ਮਹਿ ਜਾਗਨਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਹਿੰਦੇ ਨੇ ਜੇ ਤੂੰ ਜਾਗ ਰਿਹਾ ਨਾ, ਨੀਂਦ ਤਿਆਗੀ ਹੈ ਤੇ ਜਾਗਦਾ ਪਿਆ, ਇਸ ਜਾਗਨੇ ਨੂੰ ਵਿਅਰਥ ਨਾ ਗਵਾ। ਜਿਵੇਂ ਆਪਾਂ ਹੁਣ ਘਰ ਦੇ ਕਾਰੋਬਾਰ ਛੱਡ ਕੇ ਬੈਠੇ ਆ ਕੇ ਘਰ-ਬਾਰ ਛੱਡਿਆ, ਗੁਰੂ ਦੀ ਗੋਦ ਵਿੱਚ ਬੈਠ ਗਏ ਆ ਕੇ ਚੌਂਕੜਾ ਮਾਰ ਕੇ, ਇੱਥੇ ਜਾਗਣ ਦਾ ਫਾਇਦਾ ਤਾਂ ਹੋਣਾ ਜੇ ਅਸੀਂ ਗੁਰੂ ਦੀ ਬਾਤ ਨੂੰ, ਗੁਰੂ ਦੀ ਗੱਲ ਨੂੰ ਸੁਣ ਲਿਆ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਮਹਾਰਾਜ, ਕਹਿੰਦੇ ਜਾਗਨਾ ਜਾਗਣ ਨੀਕਾ। ਕਿਵੇਂ ਜਾਗਣਾ? ਹਰ ਕੀਰਤਨ ਮਹਿ ਜਾਗਣਾ। ਕੱਲੀ ਇਹ ਗੱਲ ਨਹੀਂ, ਪਾਤਸ਼ਾਹ ਨੇ ਸ਼ਬਦ ਵਿੱਚ ਕਈ ਬੜੀਆਂ ਬੇਅੰਤ ਗੱਲਾਂ ਦੇ ਕੇ ਗੁਰੂ ਸਾਹਿਬਾਂ ਨੇ ਇਸ ਗੁਰਬਾਣੀ ਦੇ ਅੰਦਰ ਸਮਝਾਇਆ ਸਾਨੂੰ। ਕਹਿੰਦੇ ਆਰਾਧਨਾ ਆਰਾਧਨ ਨੀਕਾ, ਹਰ ਹਰ ਨਾਮ ਆਰਾਧਨਾ। ਕਹਿੰਦੇ ਜੇ ਆਰਾਧਨਾ ਕਰਨੀ, ਜੇ ਬੋਲਣਾ ਨਾ, ਜੇ ਕੁਝ ਸਮਾਂ ਲਾਉਣਾ ਤੇ ਹਰੀ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰ। ਫਿਰ ਕਹਿੰਦੇ ਛੱਡਣਾ ਕੀ ਹੈ, ਅੰਦਰੋਂ ਆਪਣੇ ਕੱਢਣਾ ਕੀ ਹੈ? ਪਾਤਸ਼ਾਹ ਕਹਿੰਦੇ ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਤਿਆਗਨਾ। ਕਹਿੰਦੇ ਆ ਚੀਜ਼ਾਂ ਛੱਡਣੀਆਂ ਨੇ। ਇੱਥੇ ਦੋ ਘੰਟੇ ਚੌਂਕੜਾ ਮਾਰ ਕੇ ਬੈਠਾ ਰਹੇ ਤੇ ਗੇਟ ਚੋਂ ਬਾਹਰ ਨਿਕਲਦਿਆਂ ਕਿਸੇ ਦੀ ਨਿੰਦਿਆ ਚੁਗਲੀ ਸ਼ੁਰੂ ਕਰਦੇ ਵੀ ਫਲਾਣਾ ਬੜਾ ਮਾੜਾ, ਉਹ ਬੜਾ ਮਾੜਾ ਬੰਦਾ। ਜਿਹੜੇ ਬੰਦੇ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਨੇ ਨਾ, ਦਰਅਸਲ ਉਹ ਆਪਣੇ ਆਪ ਨੂੰ ਚੰਗਾ ਕਹਿੰਦੇ ਪਰ ਜ਼ਬਾਨੋਂ ਨਹੀਂ ਕਹਿੰਦੇ। ਉਹ ਕਹਿੰਦੇ ਸਾਨੂੰ ਲੋਕ ਕਹਿਣ ਵੀ ਇਹ ਚੰਗਾ ਹੈ, ਜ਼ਬਾਨੋਂ ਨਹੀਂ ਕਹਿੰਦੇ ਕਿ ਮੈਂ ਚੰਗਾ। ਉਹ ਦੁਨੀਆ ਨੂੰ ਮਾੜਾ ਕਹਿ ਕੇ ਆਪਣੇ ਆਪ ਨੂੰ ਚੰਗਾ ਅਖਵਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ ਇਹ ਚੀਜ਼ਾਂ ਛੱਡੇਗਾ ਤੇ ਗੱਲ ਬਣਨੀ। ਤਿਆਗਨਾ ਤਿਆਗਨ ਨੀਕਾ, ਕਾਮ ਕਾਮ ਵਾਸ਼ਨਾ, ਕ੍ਰੋਧ, ਜਿਹੜਾ ਮਨੁੱਖ ਨੂੰ ਕ੍ਰੋਧ ਆਉਂਦਾ, ਲੋਭ ਜਿਹਨੂੰ ਲਾਲਚ ਕਹਿ ਦਿੰਦੇ ਆ। ਪਾਤਸ਼ਾਹ ਕਹਿੰਦੇ ਨੇ ਇਹ ਚੀਜ਼ਾਂ ਜਿਹੜੀਆਂ ਨੇ ਤੇਰੇ ਤਿਆਗਣ ਵਾਲੀਆਂ, ਜਿਹਨਾਂ ਨੂੰ ਤੂੰ ਨਾਲ ਬੰਨੀ ਫਿਰਦਾ। ਜਿਹੜੀ ਚੀਜ਼ ਤੇਰੇ ਕੋਲ ਚਾਹੀਦੀ ਸੀ ਉਹਨੂੰ ਤੂੰ ਰੱਖਿਆ ਨਹੀਂ, ਤੇ ਜਿਹੜੀ ਚੀਜ਼ ਤੈਨੂੰ ਨਹੀਂ ਚਾਹੀਦੀ ਸੀ ਉਹ ਤੂੰ ਆਪਣੇ ਕੋਲ ਬੰਨੀ ਫਿਰਦਾ। ਭਗਤ ਕਬੀਰ ਨੇ ਨਾ ਗੁਰਬਾਣੀ ਵਿੱਚ ਸ਼ਬਦ ਉਚਾਰਨ ਕੀਤਾ, ਆਪਦੇ ਜੀਵਨ ਨੂੰ ਬੜਾ ਨੀਵਾਂ ਦੱਸਿਆ ਉਹਨਾਂ ਨੇ। ਦੁਨੀਆ ਦੇ ਲੋਕ ਕਹਿੰਦੇ ਸਨ ਸ਼ੂਦਰ ਹੈ, ਨੀਵੀਂ ਜਾਤ ਵਾਲਾ।
ਤੇ ਭਗਤ ਕਬੀਰ ਜੀ ਕਹਿੰਦੇ ਨੇ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣ ਹਾਰ। ਭਗਤ ਕਬੀਰ ਕਹਿੰਦੇ, ਮੈਂ ਆਪਦੀ ਜਾਤ ਤੋਂ ਬਲਿਹਾਰ ਜਾਨਾ ਕਿ ਮੈਂ ਰੱਬ ਨੂੰ ਜਪਿਆ, ਮੈਂ ਪਰਮਾਤਮਾ ਨੂੰ ਜਪਿਆ। ਫਿਰ ਇੱਕ ਸ਼ਬਦ ਉਹਨਾਂ ਨੇ ਬੜਾ ਕਰੜਾ ਵਰਤਿਆ। ਜਿਹੜੇ ਮਹਾਂਪੁਰਖਾਂ ਦੀ ਸੋਚ ਵਿੱਚ ਬੰਦੇ ਆਉਂਦੇ ਨੇ, ਮਨੁੱਖ ਆਉਂਦੇ ਜਿਨ੍ਹਾਂ ਨੇ ਰੱਬ ਦਾ ਸਿਮਰਨ ਕੀਤਾ, ਭਗਤ ਕਬੀਰ ਨੇ ਆਪਣੇ ਆਪ ਨੂੰ ਰੱਬ ਦਾ ਕੂਕਰ ਕੁੱਤਾ ਦੱਸਿਆ, ਆਪਣੇ ਆਪ ਨੂੰ ਕੁੱਤਾ ਕੂਕਰ ਦੱਸਿਆ ਰੱਬ ਦੇ ਘਰ ਦਾ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੱਚੈ ਤਹ ਜਾਓ। ਭਗਤ ਕਬੀਰ ਕਹਿੰਦੇ ਨੇ, ਰੱਬ ਨੇ ਮੇਰੇ ਗਲ ਵਿੱਚ ਜੰਜੀਰ ਪਾਈ, ਜਿਵੇਂ ਇੱਕ ਮਾਲਕ ਨੇ ਕੁੱਤੇ ਦੇ ਗਲ 'ਚ ਪਾਈ ਹੁੰਦੀ ਹੈ, ਉਹ ਜਿੱਧਰ ਨੂੰ ਖਿੱਚਦਾ ਜਾਂਦਾ ਨਾ ਲੈ ਕੇ। ਕਹਿੰਦੇ ਰੱਬ ਨੇ ਜੰਜੀਰ ਪਾਈ ਏ, ਉਹ ਜਿੱਧਰ ਨੂੰ ਖਿੱਚੇਗਾ ਰੱਬ ਮੈਨੂੰ ਉੱਧਰ ਜਾਣਾ ਪੈਣਾ। ਹੁਣ ਅਸੀਂ ਕਿਸੇ ਮੌਕੇ ਰਾਤ ਨੂੰ ਜਦੋਂ ਸੌਂਦੇ ਹਾਂ ਨਾ, ਸਾਡੀ ਵਿਚਾਰ ਬਣ ਜਾਂਦੀ ਫਲਾਣੇ ਸ਼ਹਿਰ ਨੂੰ ਜਾਣਾ, ਸਵੇਰੇ ਕੰਮ ਹੈ। ਰੱਬ ਨੇ ਕਿਹਾ ਵੀ ਤੇਰੇ ਵੱਸ ਦੀ ਗੱਲ ਨਹੀਂ ਗੀ, ਜਿਹੜਾ ਤੂੰ ਰਾਤ ਦਾ ਮਨ ਬਣਾ ਕੇ ਪੈ ਗਿਆ ਕਿ ਸਵੇਰੇ ਇੱਧਰੋਂ ਜਾਣਾ, ਨਹੀਂ ਜਾ ਸਕਦਾ। ਮਤਾ ਕਰੈ ਪਛਮ ਕੈ ਤਾਈ ਪੂਰਬ ਹੀ ਲੈ ਜਾਤ। ਰਾਤ ਮਤਾ ਕੀਤਾ ਕਿ ਪਛਮ ਵੱਲ ਨੂੰ ਕੋਈ ਕੰਮ ਜਾਣਾ, ਦਿਨ ਚੜਿਆ ਤੇ ਕੋਈ ਇਹੋ ਜਿਹਾ ਕੰਮ ਬਣਿਆ, ਪੂਰਬ ਨੂੰ ਛੱਡ ਕੇ ਤੇ ਪੱਛਮ ਵੱਲ ਨੂੰ ਜਾਣਾ ਪਿਆ। ਮਨੁੱਖ ਰੱਬ ਦੇ ਹੁਕਮ ਦੇ ਅੰਦਰ ਏ, ਰੱਬ ਦੇ ਦਾਇਰੇ ਤੋਂ ਬਾਹਰ ਨਹੀਂ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਕੱਲਾ ਮਨੁੱਖ ਨਹੀਂ, ਜਿੰਨੀ ਸ੍ਰਿਸ਼ਟੀ ਰੱਬ ਦੇ ਹੁਕਮ ਅੰਦਰ ਏ। ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲਹਿ ਲੱਗ ਦਰਿਆਓ, ਭੈ ਵਿੱਚ ਅਗਨ ਕੱਢਿਆ ਵੇ ਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਕਹਿੰਦੇ ਚੰਦਰਮਾ ਕਰੋੜਾਂ ਗੁਣਾ ਚੱਲ ਕੇ ਵੀ ਨਾ ਇਹ ਰੱਬ ਦੇ ਭੈ ਦੇ ਅੰਦਰ ਚੱਲ ਰਿਹਾ। ਹੁਣ ਜਿਹੜੀ ਰੱਬ ਦੇ ਭੈ ਤੋਂ ਚੀਜ਼ ਬਾਹਰ ਹੋ ਜਾਂਦੀ, ਫਿਰ ਕੀ ਹੁੰਦਾ ਹੈ? ਰੱਬ ਦੇ ਭੈ ਚੋਂ ਬਾਹਰ ਬੰਦਾ ਹੋਵੇ, ਸ਼ੈਤਾਨ ਬਣ ਗਿਆ। ਰੱਬ ਦੇ ਭੈ ਦੇ ਵਿੱਚੋਂ ਅੱਗ ਬਾਹਰ ਹੋ ਜਾਏ ਤੇ ਤਬਾਹ ਕਰ ਦਿੰਦੀ ਏ। ਰੱਬ ਦੇ ਭੈ ਚੋਂ ਹਵਾ ਬਾਹਰ ਹੋ ਜੇ ਤੇ ਹਨੇਰ ਝੱਖੜ ਆ ਜੇ, ਸਭ ਕੁਝ ਤਬਾਹ ਹੋ ਜਾਂਦਾ। ਰੱਬ ਕਹਿੰਦੇ ਨੇ ਦਰਿਆਵਾਂ ਤੱਕ ਵੀ ਰੱਬ ਦੇ ਭਾਣੇ ਚੱਲਦੇ ਨੇ, ਜਦੋਂ ਇਹ ਰੱਬ ਦੇ ਭਾਣੇ ਚੋਂ ਬਾਹਰ ਹੋ ਜਾਂਦੇ ਫਿਰ ਸਾਰੇ ਪਾਸੇ ਜਲ ਥਲ ਕਰ ਦਿੰਦੇ ਨੇ।
ਸਤਿਗੁਰੂ ਕਹਿੰਦੇ ਨੇ, ਇਹ ਮਨੁੱਖ ਤੂੰ ਰੱਬ ਦੇ ਭਾਣੇ ਵਿੱਚ ਏ, ਰੱਬ ਦੇ ਹੁਕਮ ਦੇ ਅੰਦਰ ਏ। ਤੇ ਸਤਿਗੁਰੂ ਕਹਿੰਦੇ ਨੇ, ਜੇ ਆਪਣੇ ਜੀਵਨ ਨੂੰ ਚੰਗਾ ਬਣਾਉਣਾ ਤਾਂ ਫਿਰ ਇਹਨਾਂ ਗੱਲਾਂ ਦਾ ਤਿਆਗ ਕਰਨਾ ਪਏਗਾ, ਕਾਮ ਵਾਸ਼ਨਾ ਦਾ, ਕ੍ਰੋਧ ਦਾ, ਲੋਭ ਦਾ। ਇਹ ਤਿੰਨੇ ਚੀਜ਼ਾਂ ਤੈਨੂੰ ਛੱਡਣੀਆਂ ਪੈਣੀਆਂ ਨੇ। ਕਹਿੰਦੇ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਜਿਵੇਂ ਅਸੀਂ ਰੱਬ ਦੇ ਕੋਲੋਂ ਮੰਗਦੇ ਨਾ, ਅੱਗੇ ਫਰਿਆਦ ਕਰਦੇ ਹਾਂ, ਅਰਦਾਸ ਕਰਦੇ ਆ ਕਿ ਪਾਤਸ਼ਾਹ ਸਾਨੂੰ ਆਹ ਚੀਜ਼ ਦੇ ਦੇ। ਕਹਿੰਦੇ ਜਿੱਥੇ ਇੰਨੀਆਂ ਦਾਤਾਂ ਮੰਗਦਾ ਉੱਥੇ ਅਰਦਾਸ ਵਿੱਚ ਕਹਿ ਦਿਆ ਕਰ, ਪਾਤਸ਼ਾਹ ਜੀ ਮੈਨੂੰ ਨਾਮ ਦੀ ਦਾਤ ਤੇ ਗੁਰਸਿੱਖੀ ਜੀਵਨ ਵੀ ਬਖਸ਼ ਦੇ। ਔਰ ਯਾਦ ਰੱਖਿਓ, ਰੱਬ ਦੀ ਬਾਣੀ ਇਹ ਗੱਲ ਕਹਿੰਦੀ ਏ, ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਨਾਮ ਆ ਜਾਂਦਾ, ਉਨੀਆਂ ਉਹਨਾਂ ਦੇ ਕੋਲ ਦੁਨੀਆ ਦੇ ਸਾਰੇ ਸੁੱਖ ਪ੍ਰਵੇਸ਼ ਕਰ ਜਾਂਦੇ ਨੇ। ਉਹਨਾਂ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਤਰਲੇ ਕਰਨ ਦੀ ਲੋੜ ਨਹੀਂ ਪੈਂਦੀ। ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਨਾਮ ਆ ਗਿਆ, ਪਾਤਸ਼ਾਹ ਕਹਿੰਦੇ ਜਾਗਨਾ ਜਾਗਨ ਨੀਕਾ ਹਰ ਕੀਰਤਨ ਮੈਂ ਜਾਗਣਾ। ਜਿਹੜਾ ਤੁਸੀਂ ਇੱਥੇ ਇੱਥੇ ਬੈਠ ਕੇ ਜਾਗ ਰਹੇ ਜੇ ਨਾ, ਇਹ ਜਾਗਿਆ ਰੱਬ ਦੇ ਘਰ ਵਿੱਚ ਪ੍ਰਵਾਨ ਹੋ ਜਾਣਾ। ਤੇ ਜਾਗਦੇ ਚੋਰ ਲੁਟੇਰੇ ਵੀ ਨੇ, ਤੇ ਜਾਗਦੇ ਭੈੜੀ ਨੀਅਤ ਵਾਲੇ ਬੰਦੇ ਵੀ ਰਾਤ ਲੰਘੇ ਫਿਰਦੇ ਨੇ।